ਨਿਵਾਰਨ ਪਾਤਸ਼ਾਹ ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਮੁਬਾਰਕ ਹਿਰਦੇ ਵਿੱਚੋਂ ਪ੍ਰਗਟ ਹੋਏ ਹੋਏ ਹਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ਾਂ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸੇਖਾ ਅੰਦਰੋਂ ਜੋਰ ਛੱਡ ਤੂੰ ਭਉ ਕਰ ਝੱਲ ਗਵਾਏ। ਗੁਰ ਕੈ ਭੈ ਕੇਤੇ ਨਿਸਤਰੇ ਭੈ ਵਿੱਚ ਨਿਰਭਉ ਪਾਏ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਕਿਸੇ ਸੇਖ ਨੂੰ ਸੰਬੋਧਨ ਕਰਕੇ ਜਗਤ ਨੂੰ ਸਿੱਖਿਆ ਦੇ ਰਹੇ ਨੇ। ਹੇ ਭਾਈ, ਤੂੰ ਅੰਦਰ ਦਾ ਜ਼ੋਰ ਛੱਡ। ਮਨੁੱਖ ਦੇ ਅੰਦਰ ਹਮੇਸ਼ਾ ਆਦਿ ਕਾਲ ਤੋਂ ਧਨ ਦਾ ਜ਼ੋਰ, ਜੋਬਨ ਦਾ ਜ਼ੋਰ, ਰਾਜ ਦਾ ਜ਼ੋਰ, ਸਰੀਰਕ ਬਲ ਦਾ ਜ਼ੋਰ, ਪਤਾ ਨਹੀਂ ਕਿਤਨੇ ਆਲੇ ਦੁਆਲੇ ਦੇ ਭਾਈਆਂ ਦਾ ਜ਼ੋਰ, ਇਹ ਗੁਰਬਾਣੀ ਵਿੱਚ ਜੋ ਅੰਕਿਤ ਨੇ, ਇਹਨਾਂ ਜ਼ੋਰਾਂ ਤੇ ਬੜਾ ਚੱਲਦਾ ਹੈ। ਇਹ ਜ਼ੋਰ ਛੱਡ ਤੂੰ। ਸਤਿਗੁਰੂ ਜੀ ਬਾਣੀ ਵਿੱਚ ਇਹ ਬਖਸ਼ਿਸ਼ ਕਰਦੇ ਨੇ ਸਾਨੂੰ, ਜ਼ੋਰ ਸਾਡਾ ਨਹੀਂ ਹੈ। ਜੇ ਧਨ ਉਹਨੇ ਦਿੱਤਾ ਤਾਂ ਜ਼ੋਰ ਬਣਿਆ, ਤਨ ਉਹਨੇ ਦਿੱਤਾ ਤਾਂ ਜ਼ੋਰ ਬਣਿਆ। ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ। ਸਤਿਗੁਰੂ ਜੀ ਕਹਿੰਦੇ ਨੇ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਜ਼ੋਰ ਵਿੱਚ ਉੱਤਮ ਹੋ ਜਾਂਦਾ।
ਸਤਿਗੁਰੂ ਜੀ ਕਹਿੰਦੇ ਨੇ ਇਹ ਜ਼ੋਰ ਛੱਡ ਤੂੰ ਡਰ ਰੱਖ ਪਰਮੇਸ਼ਰ ਦਾ। ਪਰਮੇਸ਼ਰ ਦੇ ਡਰ ਤੋਂ ਬਿਨਾਂ ਮਨੁੱਖ ਦੇ ਅੰਦਰ ਪਾਗਲਪਣ ਹੋ ਜਾਂਦਾ ਹੈ, ਝੱਲ ਹੋ ਜਾਂਦੀ ਹੈ। ਤੇ ਡਰ ਕਿਸ ਦਾ ਰੱਖਣਾ ਹੈ? ਗੁਰ ਕੇ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਗੁਰੂ ਦਾ ਭੈ, ਅਦਬ, ਡਰ। ਇੱਕ ਤਾਂ ਡਰ ਹੁੰਦਾ ਜਿਹੜਾ ਸੱਪ ਸਿੰਹ ਦਾ ਡਰ ਹੁੰਦਾ ਹੈ ਸਾਨੂੰ, ਨਹੀਂ, ਉਹ ਹੁੰਦਾ ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਨਿਰਮਲ ਭਉ, ਗੁਰੂ ਦਾ ਭਉ। ਦੇਖਣ ਵਿੱਚ ਆਉਂਦਾ ਹੈ ਕਿ ਗੁਰੂ ਦੇ ਜਿਹੜੇ ਨੇੜੇ ਰਹਿਣ ਵਾਲੇ ਨੇ ਨਾ, ਉਹਨਾਂ ਅੰਦਰ ਗੁਰੂ ਦਾ ਭਉ ਨਹੀਂ ਹੁੰਦਾ, ਅਜਾਂ ਦੂਰ ਵਾਲਿਆਂ ਦਾ ਹੁੰਦਾ। ਸਾਡੇ ਵਰਗੇ ਜਿਹੜੇ ਜ਼ਿਆਦਾ ਨੇੜੇ ਰਹਿੰਦੇ ਨੇ, ਇਹ ਦੇਖਣ ਵਿੱਚ ਆਇਆ ਹੈ। ਦੇਖਣ ਵਿੱਚ ਕਹਿ ਰਿਹਾ ਮੈਂ, ਸੁਣੀ ਸੁਣਾਈ ਗੱਲ ਨਹੀਂ ਕਹਿ ਰਿਹਾ। ਬਹੁਤ ਦੂਰ ਦੇ ਲੋਕ ਭੈ ਵਿੱਚ ਰਹਿੰਦੇ ਨੇ। ਪਹਿਲਾਂ ਤਾਂ ਅਸੀਂ ਗੁਰੂ ਨੂੰ ਜਾਣਿਆ ਹੀ ਕੁਝ ਨਹੀਂ, ਅਸੀਂ ਸਾਡਾ ਗੁਰੂ ਮੰਨਦੇ ਹਾਂ, ਸਾਡਾ ਗੁਰੂ ਹੈ। ਮੈਂ ਕਹਿੰਦਾ ਦੂਜਿਆਂ ਨੇ ਬਹੁਤ ਜਾਣਿਆ, ਬਹੁਤ ਪਛਾਣਿਆ, ਜਿਨ੍ਹਾਂ ਦੇ ਜਿਹੜੇ ਨਹੀਂ ਵੀ ਮੰਨਦੇ ਗੁਰੂ, ਉਹ ਇਸ ਗੁਰੂ ਤੋਂ ਸੋਝੀ ਲੈ ਕੇ ਅੱਗੇ ਵੰਡ ਰਹੇ ਨੇ ਤੇ ਲੈ ਵੀ ਰਹੇ ਨੇ, ਦੇ ਵੀ ਰਹੇ ਨੇ। ਅਸੀਂ ਆਪਣਿਆਂ ਦੀ ਕਦੇ ਕੋਈ ਗੱਲ ਨਹੀਂ। ਭੈ ਅਦਬ, ਗੁਰੂ ਦੇ ਭੈ ਵਿੱਚ ਕਹਿੰਦੇ ਸਤਿਗੁਰੂ ਜੀ ਕਹਿ ਰਹੇ ਨੇ ਗੁਰੂ ਰਾਮਦਾਸ ਜੀ, ਪਤਾ ਨਹੀਂ ਕਿਤਨੇ ਤਰ ਗਏ ਨੇ ਅੱਜ ਕੱਲ੍ਹ। ਤਾਰੇ ਗਿਨੇ ਜਾਤ ਹੈ, ਨਾਨਕ ਕੇ ਤਾਰੇ ਗਿਨੇ ਜਾਤ ਨਹਿ। ਫਿਲਾਸਫੀ ਦੇ ਕਰਤਾ ਲਿਖਦੇ ਨੇ, ਕਹਿੰਦੇ ਤਾਰੇ ਤਾਂ ਆਕਾਸ਼ ਦੇ ਗਿਣੇ ਜਾ ਸਕਦੇ ਨੇ, ਨਾਨਕ ਦੇ ਤਾਰੇ ਹੋਏ ਨਹੀਂ ਗਿਣੇ ਜਾ ਸਕਦੇ। ਉਸ ਗੁਰੂ ਦੇ ਭੈ ਵਿੱਚ ਰਹਿ ਕੇ ਤਰਦਾ ਹੈ ਤਰਦਾ ਹੈ ਮਨੁੱਖ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ ਤਰ ਗਿਆ। ਗੁਣ ਗਾਵੇਗਾ ਹੀ ਉਦੋਂ, ਉਸੇ ਦੇ ਮੁਖ ਤੋਂ, ਉਸੇ ਦੇ ਹਿਰਦੇ ਵਿੱਚੋਂ ਗੁਣ ਨਿਕਲਦੇ ਨੇ ਜਿਹੜਾ ਗੁਰੂ ਦੇ ਭੈ ਵਿੱਚ ਰਹਿੰਦਾ। ਜੇ ਗੁਰੂ ਦਾ ਭੈ ਨਹੀਂ, ਹਿਰਦੇ ਵਿੱਚੋਂ ਨਹੀਂ, ਅਦਬ ਹੀ ਨਹੀਂ ਹੈ ਜੀ। ਸਤਿਗੁਰੂ ਜੀ ਕਹਿੰਦੇ ਨੇ ਫਿਰ ਮਨ ਕਠੋਰ ਸ਼ਬਦ ਭੇਦ ਤੂੰ ਸਾਂਤ ਵਸੈ ਮਨ ਆਏ। ਜਿਹੜਾ ਤੇਰਾ ਮਨ ਸਖਤ ਹੋਇਆ ਨਾ, ਕਠੋਰ, ਕਠੋਰ ਚਿੱਤ ਵਿੱਚ ਕੋਈ ਚੀਜ਼ ਨਹੀਂ ਪੈਂਦੀ। ਸਖਤ ਪੱਥਰ ਕਠੋਰ ਹੈ, ਉਹਦੇ ਵਿੱਚ ਪਾਣੀ ਪ੍ਰਵੇਸ਼ ਨਹੀਂ ਕਰਦਾ, ਸਾਰਾ ਦਿਨ ਪਾਣੀ ਵਿੱਚ ਰੱਖੋ। ਸਪੰਜ ਨਰਮ ਹੈ, ਪਾਣੀ ਵਿੱਚ ਰੱਖੋ, ਪਾਣੀ ਭੇਦ ਵੀ ਜਾਏਗਾ, ਪਾਣੀ ਨੂੰ ਲੈ ਵੀ ਲੈਂਦੀ ਹੈ। ਜਦੋਂ ਮਨ ਕਠੋਰ ਹੈ, ਜਪ ਅੰਦਰ ਜਾਏਗਾ ਹੀ, ਪੜ੍ਹੀ ਜਾਓ, ਨਹੀਂ ਜਾਏਗਾ, ਅੰਦਰ ਨਹੀਂ ਜਾਏਗਾ, ਕਲਿਆਣ ਨਹੀਂ ਕਰੇਗਾ।
ਨਹੀਂ ਕਰੇਗਾ। ਸੋ ਪਾਤਸ਼ਾਹ ਕਹਿੰਦੇ ਕਠੋਰ ਹੈ ਇਹ, ਪਰ ਸਾਡੇ ਅੰਦਰ ਨਹੀਂ ਜਾ ਰਹੀ ਗੁਰਬਾਣੀ। ਇਹ ਸ਼ਬਦ ਮਨ ਕਠੋਰ ਹੈ, ਕਠੋਰ ਕੋਈ ਗੱਲ ਨਹੀਂ, ਸ਼ਬਦ ਭੇਦ ਤੂੰ ਸ਼ਬਦ ਵਿੱਚ ਭੇਸ ਨੂੰ ਸ਼ਬਦ ਵਿੱਚ ਰੱਖ। ਸ਼ਬਦ ਦੀ ਹੀ ਸਾਰੀ ਕਲਾ ਹੈ, ਸ਼ਬਦ ਦੇ ਨੇੜੇ ਜਾਂਦੇ ਨੇ। ਅੱਛਾ, ਆਪ ਦੀ ਤੁਸੀਂ ਸਤਸੰਗੀ ਬੈਠੇ ਹੋ ਰੋਜ਼ ਦੇ, ਆਪ ਦੇ ਮਨ ਵਿੱਚ ਵਿਚਾਰ ਕੇ ਦੇਖਿਓ ਅਸੀਂ ਸ਼ਬਦ ਕਿੰਨੀ ਦੇਰ ਰਹਿੰਦੇ ਆ ਚੌਵੀ ਘੰਟੇ ਵਿੱਚ, ਕਿੰਨਾ ਕੁ ਸ਼ਬਦ ਦੀ ਵਿਚਾਰ ਕਰਦੇ ਆ, ਪੜ੍ਹਦੇ ਆ, ਸੁਣਦੇ ਆ, ਸੁਣਾਉਂਦੇ ਆ। ਕੱਲਾ ਪੜ੍ਹਨਾ ਪੜ੍ਹਨਾ ਹੀ ਲਾਇਓ, ਅੱਧੋ ਅੱਧ ਤਾਂ ਹੋਣਾ ਚਾਹੀਦਾ ਸਤਸੰਗਤ ਦਾ ਵੀ। ਚਲੋ ਚੌਵੀ ਘੰਟੇ ਵਿੱਚ ਬਾਰਾਂ ਘੰਟੇ ਤਾਂ ਸ਼ਬਦ ਵਿੱਚ ਰਹੋ, ਘੱਟ ਤੋਂ ਘੱਟ ਹੈ। ਵੈਸੇ ਤਾਂ ਗੁਰਮੁਖ ਜ਼ਿਆਦਾ ਵੀ ਰਹਿੰਦੇ ਨੇ ਇਸ ਤੋਂ, ਕਿਉਂਕਿ ਪਹਿਲਾਂ ਇਹ ਪੜ੍ਹਨਾ ਹੁੰਦਾ ਹੈ ਦੇਖ ਕੇ ਸ਼ਬਦ, ਫਿਰ ਇਹ ਸ਼ਬਦ ਪ੍ਰਵੇਸ਼ ਕਰ ਜਾਂਦਾ ਹੈ ਅੰਦਰ ਜ਼ਿਹਨ ਵਿੱਚ, ਚੇਤੇ ਵਿੱਚ ਆ ਜਾਂਦਾ। ਇੱਕ ਕੰਠ ਹੁੰਦਾ ਹੈ, ਉਹ ਹੱਠ ਨਾਲ ਹੁੰਦਾ। ਹੱਠ ਕਾਫੀ ਭਾਈ ਵੀਰ ਸਿੰਘ ਜੀ ਨੇ ਲਿਖਿਆ ਕੁਛ ਹੱਦ ਤੱਕ ਹੱਠ ਠੀਕ ਹੈ। ਉਹਨਾਂ ਨੂੰ ਪੁੱਛਿਆ ਸੀ ਕਿਸੇ ਨੇ ਸਿਮਰਨ ਦੇ ਬਾਰੇ, ਉਹਨਾਂ ਦੀਆਂ ਬੜੀਆਂ ਗੱਲਾਂ ਲਿਖਤ ਵਿੱਚ ਨਹੀਂ ਜ਼ਿਆਦਾਤਰ, ਬਹੁਤਾਤ ਵਿੱਚ। ਉਹਨਾਂ ਨੂੰ ਪੁੱਛਿਆ ਸੀ ਵੀ ਕਹਿੰਦੇ ਪਹਿਲਾਂ ਹੱਠ ਨਾਲ ਤੁਰਨਾ ਪਏਗਾ, ਫਿਰ ਇਹ ਸਹਿਜ ਵਿੱਚ ਆ ਜਾਂਦਾ। ਇਸੇ ਤਰ੍ਹਾਂ ਸ਼ਬਦ ਹੈ ਸਾਧ ਸੰਗਤ ਜੀ, ਇਹ ਸਾਨੂੰ ਸ਼ਬਦ ਮਿਲਿਆ, ਗੁਰਬਾਣੀ ਮਿਲੀ ਹੈ। ਜਦੋਂ ਵੀ ਤੇਰੇ ਕੋਲ ਜਰਾ ਜਿਹਾ ਟਾਈਮ ਹੈ ਕੋਈ ਜੀਵਨ ਵਿੱਚ ਬਣਾ, ਇਹ ਭਿੱਜੇਗਾ ਫਿਰ ਮਨ, ਹੋਰ ਨਹੀਂ ਕਿਸੇ ਦੀ ਤਰ੍ਹਾਂ ਨਹੀਂ ਭਿੱਜਦਾ। ਕਥਿਐ ਕਹਿਣੈ ਨਾ ਪਾਈਐ, ਅਨਦਿਨ ਰਹੈ ਸਦਾ ਗੁਣ ਗਾਏ। ਹੁਣ ਗਾਵੇਗਾ ਕਿਵੇਂ? ਗੁਰ ਕੈ ਸ਼ਬਦ ਮਨ ਤਨ ਭਿੱਜੈ, ਇੱਥੇ ਹੈ ਭੇਦ। ਗੁਰ ਕੈ ਸ਼ਬਦ ਮਨ ਤਨ ਭਿੱਜੈ, ਆਪ ਵਸੈ ਮਨ ਆਏ। ਮੈਂ ਕਹਿੰਦਾ ਸਹਿਜ ਪਾਠ ਹੀ ਕਰਕੇ ਦੇਖੋ, ਅੱਧ ਸਮਾਂ ਆਪਣਾ, ਅੱਧ ਵਿੱਚ ਆਪਣੀ ਕਿਰਤ ਕਰੋ, ਚੌਵੀ ਘੰਟੇ ਵਿੱਚੋਂ ਦੇਖਿਓ ਕੀ ਹੋਵੇਗਾ। ਨਾਨਕ ਰਸਨਾ ਸ਼ਬਦ ਰਸਾਏ, ਜਿਨ ਹਰ ਹਰ ਮਨ ਵਸਾਇਆ। ਵਿੱਚ ਬੰਦੇ ਪਰਮੇਸ਼ਰ ਦਾ ਨਾਮ, ਲਹਿਰਾਂ ਨਿਕਲ ਗਈਆਂ, ਖੁਸ਼ਬੂਆਂ ਨਿਕਲ ਗਈਆਂ ਮਨ ਚੋਂ। ਮਨ ਕਠੋਰ ਸ਼ਬਦ ਭੇ ਤੂੰ ਸ਼ਾਂਤ ਵਸੈ ਮਨ ਆਏ। ਫਿਰ ਮਨ ਵਿੱਚ ਸ਼ਾਂਤੀ ਰਹੇਗੀ, ਕੁਝ ਹੋਈ ਜਾਏ ਸ਼ਾਂਤ ਹੈ, ਕੁਝ ਜਾ ਰਿਹਾ ਸ਼ਾਂਤ ਹੈ, ਆ ਰਿਹਾ ਸ਼ਾਂਤ ਹੈ। ਨਾ ਤਾਂ ਆਣਾ ਸ਼ਾਂਤ ਰੱਖਦਾ ਹੈ, ਨਾ ਜਾਣਾ ਰੱਖਦਾ। ਆਉਣ ਵਿੱਚ ਬੱਲੇ ਬੱਲੇ ਕਿੰਨੀ ਕਿੰਨੀ ਛਾਲਾਂ ਹੁੰਦੀਆਂ ਨੇ, ਵੱਜਦੀਆਂ ਨੇ, ਕਿਤਨੇ ਪਟਾਕੇ ਵੱਜਦੇ ਨੇ। ਜਾਣ ਵਿੱਚ ਰੋਣਾ ਵੀ ਓਨਾ ਹੀ ਹੁੰਦਾ, ਯਾਦ ਰੱਖਿਆ, ਓਨਾ ਹੀ ਹੋਵੇਗਾ, ਘੱਟ ਨਹੀਂ ਹੋਵੇਗਾ। ਉੱਥੇ ਸ਼ਾਂਤ ਹੈ, ਕੋਈ ਫਰਕ ਨਹੀਂ।
ਉੱਥੇ ਸ਼ਬਦ ਵਿੱਚ ਭੇਦਿਆ ਹੋਇਆ ਸ਼ਾਂਤ ਹੈ। ਫਿਰ ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਵੇ। ਉਹ ਸ਼ਾਂਤ ਵਿੱਚ ਕਿਹਾ ਹੋਇਆ ਵਾਹਿਗੁਰੂ ਰੋਮ ਰੋਮ ਵਿੱਚ ਭਿੱਜ ਜਾਏਗਾ। ਸਾਢੇ ਤਿੰਨ ਕਰੋੜ ਰੋਮ ਮਨੁੱਖ ਦੇ ਸਰੀਰ ਤੇ ਵਿਗਿਆਨ ਕਹਿੰਦਾ ਗਿਣਿਆ ਜਾਂਦਾ। ਕਿਤਨੀ ਵਾਰੀ ਹੋ ਗਿਆ, ਕੋਈ ਹਿਸਾਬ ਹੈ ਉਹਦੇ ਜਪ ਦਾ? ਫਿਰ ਸ਼ਾਂਤੀ ਵਿੱਚ ਹੈ ਕਾਰ ਕਮਾਉ, ਸ਼ਾਂਤੀ ਵਿੱਚ ਸੇਵਾ ਕਰੇਗਾ, ਝਾੜੂ ਮਾਰੇਗਾ ਤੂੰ ਦੇਖਿਓ ਕੀ ਬਣੇ। ਵਰਨਾ ਅਸ਼ਾਂਤੀ ਵਿੱਚ ਰੋਜ਼ ਕਰ ਰਹੇ ਹੋ, ਰੋਜ਼ ਜਪ ਕਰ ਰਹੇ ਹੋ, ਖਸ ਥਾਂ ਨਹੀਂ ਪੈ ਰਿਹਾ, ਬਿਰਥਾ ਜਾ ਰਿਹਾ। ਮਤ ਥੋੜੀ ਸੇਵ ਕਮਾਈ ਗਵਾਈ ਹੈ ਵਾਹਿਗੁਰੂ ਜੀ, ਮਤ ਥੋੜੀ ਸੇਵ ਗਵਾਈ ਹੈ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਕਿਸੇ ਗਿਆਨੀ ਜਾਣਨ ਵਾਲੇ ਨੂੰ, ਗਿਆਨ ਦਾ ਅਰਥ ਨਾ ਜਾਣਨਾ, ਕਿਸੇ ਜਾਣਨ ਵਾਲੇ ਨੂੰ ਪੁੱਛਿਓ ਵੀ ਭਾਈ ਕਾਮ ਕ੍ਰੋਧ ਅਸ਼ਾਂਤ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਮਨਸਾ ਤ੍ਰਿਸ਼ਨਾ ਮਤਸਰ ਸ਼ਾਂਤ ਹੋਣ ਦੇਣਗੇ ਕਦੇ? ਇਹਨਾਂ ਵਿੱਚ ਕਿਸੇ ਨੇ ਨਹੀਂ ਪਾਇਆ। ਜਪ ਉਹ ਵੀ ਰਹੇ ਨੇ, ਜਪ ਉਹ ਵੀ ਰਿਹਾ ਸ਼ਾਂਤੀ ਵਾਲਾ। ਸ਼ਾਂਤੀ ਦਾ ਹੀ ਸੰਤ ਬਣਦਾ ਹੈ, ਕਿਸੇ ਨੇ ਨਹੀਂ ਪਾਇਆ। ਪਾਤਸ਼ਾਹ ਕਹਿੰਦੇ ਨੇ ਇਹ ਸਭ ਕੁਝ ਇਹ ਅਵਸਥਾ ਵਿੱਚ ਰਹਿੰਦੇ ਨੇ। ਵਿਣ ਕਰਮਾ ਕਿਨੇ ਨਾ ਪਾਇਓ, ਭੌਂਕ ਮੂਏ ਬਿਲ ਲਾਏ। ਕਹਿੰਦੇ ਨਹੀਂ ਪਾਇਆ ਜਾਏਗਾ, ਇਸੇ ਕਰਕੇ ਸਾਨੂੰ ਪ੍ਰਾਪਤੀ ਨਹੀਂ ਹੋ ਰਹੀ। ਇਹ ਮਨ ਕਠੋਰ ਪਿਆ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਗੁਰੂ ਦੇ ਨੇੜੇ ਆਉਂਦੇ ਹੀ ਨਹੀਂ, ਗੁਰੂ ਦਾ ਕਰਮ ਬਣਦਾ ਹੀ ਨਹੀਂ, ਗੁਰੂ ਦੀ ਯਾਦ ਬਣਦੀ ਹੀ ਨਹੀਂ, ਹੋਰ ਹੋਰ ਬੜੇ ਕਰਮ ਕਰਦਾ। ਅੱਗੇ ਦੱਸਣਗੇ ਇਹ ਸਾਡੀ ਹਾਲਤ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੈ ਪਿਆਰ। ਮਨਮੁਖ ਮਨ ਦੇ ਪਿੱਛੇ ਤੁਰਨਾ, ਪਿਆ ਗੁਰੂ ਆਵਾਜ਼ਾਂ ਮਾਰੀ ਜਾਏ, ਪਿਆ ਸੰਤ ਦੱਸੀ ਜਾਏ, ਨਹੀਂ ਸੁਣਦਾ। ਨਾ ਸੰਤ ਦਿਖਦਾ ਹੈ, ਨਾ ਗੁਰੂ ਦਿਖਦਾ ਹੈ, ਨਾ ਗੁਰਮੁਖ ਦਿਖਦਾ ਹੈ, ਕੁਝ ਵੀ ਨਹੀਂ। ਮਨਮੁਖ ਹੈ, ਗੁਰੂ ਨਹੀਂ ਦਿਖੇਗਾ, ਗੁਰੂ ਨਹੀਂ ਦਿਖੇਗਾ, ਨਾਮ ਨਹੀਂ ਮਿਲੇਗਾ, ਨਾਮ ਨਹੀਂ ਮਿਲੇਗਾ, ਸ਼ਾਂਤ ਨਹੀਂ ਆਏਗਾ। ਨਾਮ ਸੰਭਾਲੈ ਨਾਮ ਸੰਗ੍ਰਹਿ, ਨਾਮੇ ਹੀ ਪਤ ਹੋਏ। ਨਾਮ ਮਿਲਦਾ ਕਿੱਥੋਂ ਹੈ? ਨਾਮ ਰਤਾ ਸਤਿਗੁਰੂ ਹੈ, ਕਲ ਜੁਗ ਬੋਹਿਥ ਹੋਏ। ਹੋਰ ਥੋੜਾ ਨਾਮ ਵਿੱਚ ਰੰਗਿਆ ਗੁਰੂ ਪਿਆ। ਕੋਈ ਰੰਗ ਕਰਨ ਵਾਲੇ ਦੇ ਨੇੜੇ ਨੂੰ ਲੰਘਿਓ, ਸਹਿਜੇ ਹੀ ਲੱਗ ਜਾਏਗਾ। ਹੁਣ ਰੰਗਾਂ ਦਾ ਇਹ ਤਿਉਹਾਰ ਮਨਾਉਂਦੇ ਨੇ, ਉੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਛਿੱਟਾ ਲੱਗ ਜਾਏਗਾ, ਲੱਗ ਜਾਏਗਾ ਲਾਜ਼ਮੀ।
ਰਾਜਾ ਆਇਆ ਸੀ ਭਗਤ ਰਵਿਦਾਸ ਜੀ ਦੇ ਕੋਲ ਲੈਣ ਲਈ, ਜੋ ਦੇਣ ਲੱਗੇ ਸਨ ਉਹਦਾ ਇੱਕ ਛਿੱਟਾ ਹੀ ਲੱਗਿਆ ਸੀ ਤੇ ਮਨ ਵਿੱਚ ਆਇਆ ਵੀ ਇਹਨੂੰ ਧਵਾ ਲਈਏ, ਇਹ ਚਮਾਰ ਦੀ ਚੰਮ ਦੀ ਭਿੱਜੀ ਹੋਈ ਖਲ ਦੇ ਵਿੱਚ ਲੱਗ ਗਿਆ। ਉਹ ਧੋਬੀ ਦੀ ਲੜਕੀ ਨੇ ਜਦੋਂ ਚੱਕ ਕੇ ਦੇਖਿਆ ਵੀ ਉਤਰ ਜਾਏਗਾ ਕਿ ਨਹੀਂ, ਵਾ ਦੇਖ ਲਓ ਥਰਡ ਪਰਸਨ ਤੇ ਅਸਰ ਕਰ ਗਿਆ, ਉਸ ਤੇ ਨਹੀਂ ਕਰਿਆ, ਪੀਪੇ ਤੇ ਨਹੀਂ ਕਰਿਆ। ਭਗਤ ਪੀਪਾ ਜੀ ਹੋਏ, ਸਮਕਾਲੀ ਸਨ ਭਗਤ। ਉਹ ਰੰਗ ਤਾਂ ਐਸਾ ਹੈ, ਸਤਿਗੁਰੂ ਤਾਂ ਰੰਗਿਆ ਪਿਆ ਸੀ, ਨੇੜੇ ਹੀ ਨਹੀਂ ਆ ਰਹੇ। ਗੁਰੂ ਕੋਲ ਨਾਮ ਦੀ ਕੋਈ ਕਮੀ ਨਹੀਂ। ਸਾਧ ਸੰਗਤ ਜੀ, ਸਿੱਖ ਨੂੰ ਆਪਣੇ ਜਿੰਨਾ ਹੀ ਦਿੰਦਾ ਹੈ, ਜਿੰਨਾ ਆਪਣੇ ਕੋਲ ਹੈ ਓਨਾ ਹੀ ਦਿੰਦਾ ਹੈ ਨਾਮ, ਲੈਣ ਵਾਲਾ ਹੋਵੇ ਕੋਈ। ਇਹ ਬਸ ਜਦੋਂ ਸਤਸੰਗਤ ਵਿੱਚ ਮਿਲਦਾ ਹੈ, ਸਤ ਸੰਗਤ, ਗੁਰੂ ਦੀ ਸੰਗਤ ਵਿੱਚ ਨਾਮ ਰਤਾ ਸਤਿਗੁਰੂ ਹੈ, ਕਲਯੁਗ ਬੋਹਿਤਾ ਹੋਏ। ਪਰ ਗੁਰਮੁਖ ਹੋਵੇ ਸੋ ਪਾਰ ਪਵੈ, ਜਿਨਾ ਅੰਤਰ ਸੱਚਾ ਹੋਏ। ਗੁਰਮੁਖ ਗੁਰੂ ਅਨੁਸਾਰੀ ਹੋਵੇ ਜੋ, ਫਿਰ ਇਹ ਅਵਸਥਾ ਬਣਦੀ ਹੈ। ਵੈਸੇ ਨਹੀਂ। ਮਨਮੁਖ ਮਾਇਆ ਮੋਹ ਹੈ। ਅਸੀਂ ਕੀ ਹਾਂ? ਸਾਡੇ ਅੰਦਰ ਮਾਇਆ ਦਾ ਮੋਹ ਹੈ, ਚਾਹੇ ਉਹ ਪੁੱਤਰ, ਇਸਤਰੀ, ਪਰਿਵਾਰ ਰੂਪ ਹੈ, ਕਾਰੋਬਾਰ ਰੂਪ ਹੈ, ਸਮਾਜ ਰੂਪ ਹੈ, ਰਾਜ ਰੂਪ ਹੈ, ਉਹ ਸਭ ਨੂੰ ਧਰਮ ਕਰਮ ਤੋਂ ਵੀ ਉੱਚੇ ਚਲਾ ਜਾਂਦਾ ਹੈ। ਕਰਦਾ ਸਭ ਕੁਝ ਹੈ, ਰਹਿੰਦਾ ਮਾਇਆ ਵਿੱਚ ਹੈ, ਧਰਮ ਵਿੱਚ ਹੈ, ਕਰਮ ਵਿੱਚ ਹੈ, ਪਰਿਵਾਰ ਵਿੱਚ ਹੈ, ਕਾਰੋਬਾਰ ਵਿੱਚ ਗੁਰਮੁਖ ਵੀ ਰਹਿੰਦਾ ਹੈ, ਪਰ ਉਦਾਸ ਹੁੰਦਾ ਹੈ ਸਭ ਕੁਝ ਤੋਂ, ਹਰ ਚੀਜ਼ ਤੋਂ ਦਾ। ਅਸੀਂ ਤਾਂ ਅਜੇ ਗੁਰਮੁਖ ਨੂੰ ਨਹੀਂ ਪਕੜ ਸਕੇ, ਗੁਰੂ ਤਾਂ ਬਹੁਤ ਵੱਡੀ ਗੱਲ ਹੈ। ਪਾਤਸ਼ਾਹ ਕਹਿੰਦੇ ਨੇ, ਨਾ ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ, ਕਦੇ ਨਾਮ ਵਿੱਚ ਪਿਆਰ ਨਹੀਂ ਲੱਗਦਾ। ਮੋਹ ਤਾਂ ਮਾਇਆ ਵਿੱਚ ਹੈ, ਕਿੱਥੇ ਲੱਗੇਗਾ? ਔਰ ਬਣਾਈ ਬੜੀ ਪਰਬਲ ਹੈ। ਫਿਰ ਉਹ ਨਿਸ਼ਾਨੀ ਕੀ ਹੈ ਉਹਦੀ? ਕੂੜ ਕਮਾਵੈ, ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਕੂੜ ਹੀ ਕਮਾਉਂਦਾ ਹੈ ਤੇ ਕੂੜ ਹੀ ਇਕੱਠਾ ਹੋਵੇਗਾ। ਅਸੀਂ ਕੂੜ ਉੱਥੇ ਉਹ ਕੀ ਕਮਾਉਂਦਾ ਹੈ? ਨਾਮ ਸੰਭਾਲੈ, ਨਾਮ ਸੰਗ੍ਰਹਿ, ਨਾਮੇ ਹੀ ਪਤ ਹੋਏ। ਉਲਟ ਹੈ ਸਾਡੇ ਤੋਂ ਕੰਮ। ਅਸੀਂ ਕੂੜ ਦਾ ਕਰਮ ਕਰ ਰਹੇ ਹਾਂ, ਕੂੜ ਹੀ ਇਕੱਠਾ ਹੋ ਰਿਹਾ, ਕੂੜ ਦਾ ਹੀ ਭੋਜਨ ਕਰ ਰਹੇ ਹਾਂ। ਸਾਰਾ ਦਿਨ ਮੂੰਹ ਵਿੱਚੋਂ ਕੂੜ ਨਿਕਲਦਾ ਹੈ, ਕਿ ਸ਼ਬਦ ਨਿਕਲਦਾ ਹੈ, ਕਿ ਨਾਮ ਨਿਕਲਦਾ ਹੈ। ਆਪ ਦਾ ਹਿਸਾਬ ਆਪ ਲਾਉਣਾ।
ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ, ਇਹ ਜਦੋਂ ਇਹ ਕਲਾ ਵਰਤਦੀ ਹੈ ਨਾ, ਤੁਸੀਂ ਜਿਤਨੇ ਮਰਜ਼ੀ ਕੂੜ ਵਿੱਚ ਨੂੰ ਲੰਘਿਓ ਫਿਰ ਵੀ ਸੱਚ ਰਹੇਗਾ। ਆਪਾਂ ਜਿੰਨੇ ਮਰਜ਼ੀ ਸੱਚ ਵਿੱਚੋਂ ਨਿਕਲ ਰਹੇ ਹਾਂ ਸਾਧ ਸੰਗਤ ਜੀ, ਕੂੜ ਫੇਰ ਰਹਿ ਰਿਹਾ ਸਾਡੇ ਕੋਲ। ਸੱਚ ਵਾਲਿਆਂ ਵਿੱਚ ਰਹਿ ਰਹੇ ਹਾਂ ਅਸੀਂ, ਸੱਚ ਵਾਲੇ ਪੈਂਤੀ ਮਹਾਂਪੁਰਖ ਸਾਡੇ ਕੋਲ ਨੇ, ਫਿਰ ਵੀ ਕੂੜ ਵਿੱਚ, ਉਹ ਕੂੜ ਵਿੱਚ ਰਹਿੰਦੇ ਨੇ ਫਿਰ ਵੀ ਸੱਚ ਵਿੱਚ। ਐਸਾ ਹੈ ਗੁਰੂ। ਸੋ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ ਮਾਇਆ ਧਨ ਸੰਚ ਮਰੈ, ਬਿਖ ਮਾਇਆ ਧਨ ਸੰਚ ਮਰੈ। ਉਹ ਮਾਇਆ ਰੂਪੀ ਧਨ ਜੋ ਬਿਖ ਹੈ, ਜ਼ਹਿਰ ਹੈ, ਇਹ ਇਕੱਠਾ ਕਰ ਕਰਕੇ ਮਰਦਾ ਹੈ। ਤੇ ਜਿਹੜੇ ਲਈ ਇਕੱਠਾ ਕਰੇਗਾ ਉਹ ਵੀ ਤਾਂ ਫਿਰ ਬਿਖ ਦਾ ਕੰਮ ਤੋਂ ਬਿਖ ਖਾਦੇ ਤਤਕਾਲ ਮਰ ਜਾਵਈ, ਆਤਮਕ ਮਤ ਸਰੂ। ਅੰਤੇ ਹੋਏ ਸਭ ਛਾਰ, ਇਹ ਸਤ ਸਾਥ ਦੇਣ ਵਾਲੀ ਨਹੀਂ, ਛਾਰ ਹੈ, ਸਭ ਛਾਰ ਹੈ, ਸੁਆਹ ਹੈ, ਖਤਮ ਹੋਣ ਵਾਲੀ ਚੀਜ਼ ਨੂੰ ਕਹਿੰਦੇ ਨੇ ਛਾਰ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਐਸਾ ਮਨੁੱਖ ਬੜੇ ਕਰਮ ਧਰਮ ਕਰਦਾ, ਚੰਗੇ ਕੰਮ ਬਹੁਤ ਕਰੇਗਾ, ਸਤੋਗੁਣੀ ਕਰਮ ਬਹੁਤ ਕਰਦਾ ਐਸਾ ਮਨੁੱਖ। ਜਿਹੜਾ ਇਸ ਤਰ੍ਹਾਂ ਦਾ ਹੁੰਦਾ ਹੈ ਨਾ, ਮਨਮੁਖ ਹੁੰਦਾ ਹੈ, ਉਹ ਬੜੇ ਜੱਗ ਪੁੰਨ ਦਾਨ ਦੂਜਿਆਂ ਦਾ ਭਲਾ ਕਰਨ ਵਾਲਾ ਕੰਮ ਬਹੁਤ, ਆਪਣਾ ਕਰ ਨਹੀਂ ਸਕਦਾ, ਆਪਣਾ ਨਹੀਂ ਕਰ ਸਕਦਾ। ਉਹ ਭਲਾ ਕਰਮ ਕਰਨ ਦਾ ਉਹ ਵੀ ਕਰਦਾ ਹੈ ਜਿਹਨੂੰ ਇਹ ਨਾਮ ਦੀ ਪ੍ਰਾਪਤੀ ਹੁੰਦੀ ਹੈ, ਪਰ ਬਾਅਦ ਵਿੱਚ ਕਰਦਾ ਹੈ, ਬਾਅਦ ਵਿੱਚ ਕਰਦਾ ਹੈ। ਜੋ ਮੈਨੂੰ ਮਿਲਿਆ ਇਹ ਸੰਸਾਰ ਨੂੰ ਵੀ ਦੇਵਾਂ। ਪਾਤਸ਼ਾਹ ਕਹਿੰਦੇ ਨੇ ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਕਿਉਂ ਕਰਦਾ ਹੈ? ਅੰਦਰ ਲੋਭ ਪਿਆ, ਵਿਕਾਰ ਪਏ ਨੇ। ਨਾਨਕ ਜੇ ਮਨਮੁਖ ਕਮਾਵੈ ਸੋ ਥਾਇ ਨਾ ਪਵੈ, ਦਰਗਹਿ ਹੋਏ ਖੁਆਰ। ਭਾਈ ਸਤਿਗੁਰੂ ਜੀ ਕਹਿ ਰਹੇ ਨੇ ਜੇ ਉਹ ਮਨਮੁਖ ਕਮਾਵੈ, ਇਹ ਪੌੜੀ ਮਨਮੁਖ ਦੀ ਹੈ ਸਾਰੀ। ਮਨਮੁਖ ਜੋ ਕਮਾਉਂਦਾ ਹੈ ਉਹ ਥਾਂ ਨਹੀਂ ਪੈਂਦਾ, ਬੜਾ ਜਪ ਕਰਦਾ ਹੈ, ਬੜਾ ਪੁੰਨ ਕਰਦਾ ਹੈ, ਦਾਨ ਕਰਦਾ ਹੈ, ਥਾਂ ਹੀ ਨਹੀਂ ਪਿਆ, ਪਰਵਾਨ ਹੀ ਨਹੀਂ ਹੋਇਆ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਵੈ ਥਾਂ। ਪਹਿਲਾਂ ਕਿਹਾ ਉਹ ਹਰ ਚੀਜ਼ ਥਾਂ ਹੈ, ਉਹਦਾ ਬੋਲਿਆ ਵੀ ਥਾਂ ਹੈ, ਉਹਦਾ ਕਿਹਾ ਵੀ ਥਾਂ ਹੈ, ਉਹਦਾ ਕਰਿਆ ਵੀ ਥਾਂ ਹੈ। ਤਿਨ ਕਾ ਬੋਲਿਆ ਪਰਵਾਨ ਹੈ, ਦਰਗਹਿ ਪਵੈ ਥਾਏ। ਸਤਸੰਗ ਜੀ ਉਹਨਾਂ ਦਾ ਬੋਲਿਆ ਵੀ ਸਿੱਧੇ ਸਿਰੇ ਜਾਂਦਾ ਹੈ, ਜਿਸ ਕਾ ਕਿਹਾ ਦਰਗਹਿ ਚੱਲੇ। ਉਹ ਬੇਪਰਵਾਹ ਰਹਿੰਦਾ, ਸੋ ਕਿਸ ਨਿਦਰ ਲੈ ਆਵੈ ਤਲੇ। ਮਨਮੁਖ ਕਮਾਵੈ ਸੋ ਥਾਏ ਨਾ ਪਵੈ। ਤੇ ਫਿਰ ਇੱਕ ਹੁੰਦਾ ਕੀ ਹੈ, ਦਰਗਹਿ ਹੋਏ ਖੁਆਰ। ਉਹ ਕਹਿੰਦੇ ਵੀ ਤੈਨੂੰ ਕਮਾਉਣ ਵਾਸਤੇ ਭੇਜਿਆ ਸੀ, ਕਰਿਆ ਹੀ ਕੁਝ ਨਹੀਂ, ਕਿੰਨਾ ਕਮਾਇਆ ਤੂੰ। ਉੱਥੇ ਤਾਂ ਦਰਗਾਹ ਤਾਂ ਉਹਨਾਂ ਨੂੰ ਮਿਲਦੀ ਹੈ ਜਿਹੜੇ ਸੱਚ ਨੂੰ ਧਿਆਉਂਦੇ ਨੇ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਉਹਨੂੰ ਤਾਂ ਸਾਰਾ ਪਿੜ ਹੀ ਉਹਦਾ ਹੈ, ਜਿੰਨਾ ਮਰਜੀ ਆਪ ਬੈਠੇ ਕਿਸੇ ਨੂੰ ਬਿਠਾਵੇ। ਉੱਥੇ ਦਰਗਹਿ ਪਵੇ ਨਾ ਥਾਏ, ਦਰਗਹਿ ਥਾਂ ਕੀ ਪੈਣੀ, ਜਾਣ ਹੀ ਨਹੀਂ ਦਿੱਤਾ ਜਾਂਦਾ, ਜਗ੍ਹਾ ਹੀ ਨਹੀਂ ਉੱਥੇ। ਇੱਥੇ ਦਰਗਹਿ ਹੋਏ ਖੁਆਰ, ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ। ਜੇਤਾ ਮੋਹ ਪ੍ਰੀਤ ਸਵਾਦ, ਇਹਨਾਂ ਵਿੱਚ ਰਹਿੰਦੇ ਆਪਾਂ। ਮਾਇਆ ਦਾ ਮੋਹ, ਮਾਇਆ ਦੀ ਪ੍ਰੀਤ, ਮਾਇਆ ਦਾ ਸਵਾਦ, ਰੂਪ ਜਿਹੜਾ ਮਰਜ਼ੀ ਹੋਵੇ। ਉੱਥੇ ਕਿਤੇ ਦਾਗ ਦੋਖ ਮੂੰਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ, ਜਗ੍ਹਾ ਹੀ ਕੋਈ ਨਹੀਂ ਬੈਠਣ ਦੀ ਉੱਥੇ ਉਸ ਦੇ ਲਈ। ਪੌੜੀ ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਭੰਡ ਕਰੇ। ਬ੍ਰਹਮ ਗਿਆਨ ਪਰਮੇਸ਼ਰ ਆਪ ਹੀ ਸਾਰੀ ਖਾਣੀਆਂ ਹੈ। ਚਾਰ ਖਾਣੀਆਂ ਤੇ ਚਾਰ ਬਾਣੀਆਂ ਮੰਨੀਆਂ ਜਾਂਦੀਆਂ ਨੇ, ਪਰ ਮੇਰੇ ਪਾਤਸ਼ਾਹ ਨੇ ਕਿਹਾ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦਰ। ਰੋਜ਼ ਪੜ੍ਹਦੇ ਹੋ ਤੁਸੀਂ, ਕੋਈ ਹਿਸਾਬ ਨਹੀਂ ਉਹਦੀ ਖਾਣੀ ਦਾ, ਪਰ ਚਾਰ ਮੰਨੀਆਂ ਜਾਂਦੀਆਂ। ਇਹ ਖਾਣੀਆਂ ਵਿੱਚ ਆਪ ਹੀ ਹੈ। ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਖਾਣੀਆਂ ਵਿੱਚ ਪੈਦਾ ਹੋ ਰਿਹਾ ਆਪ ਹੀ ਹੈ। ਚਾਰ ਬਾਣੀਆਂ ਦੇ ਵਿੱਚ ਆਪ ਹੈ। ਪਰ ਆਪ ਸੰਤੀ ਮਧਮਾ ਬੈਖਰੀ ਆਪ ਹੀ ਹੈ। ਹੁਣ ਅਸੀਂ ਬੋਲ ਰਹੇ ਹਾਂ, ਉਸ ਤੋਂ ਬਿਨਾਂ ਬੋਲ ਸਕਦੇ ਹਾਂ? ਇੱਕ ਬੋਲ ਨਹੀਂ ਬੋਲ ਸਕਦੇ। ਇਹ ਆਪ ਹੀ ਹੈ। ਆਪ ਹੀ ਸਾਰੇ ਖੰਡ ਤੇ ਬ੍ਰਹਮੰਡ ਬਣਾਏ ਨੇ, ਸਾਰੇ ਆਪ ਹੀ ਬਣਿਆ ਹੋਇਆ। ਜਾਂ ਤਿਸ ਭਾਣਾ ਤਾਂ ਜਗਤ ਪਾਇਆ, ਬਾਝ ਕਲਾ ਅਡਾਨ ਰਹਾਇਆ। ਖੰਡ ਬ੍ਰਹਮੰਡ ਪਾਤਾਲ ਅਰੰਭੇ, ਇੱਥੇ ਪਤਾਲ ਦਾ ਜ਼ਿਕਰ ਨਹੀਂ, ਇੱਥੇ ਦੋਵਾਂ ਦਾ। ਆਰੰਭੇ ਆਰੰਭ ਕਰ ਦਿੱਤਾ। ਅਖੰਡ ਪਾਠ ਸਾਹਿਬ ਆਰੰਭ ਹੋਇਆ, ਸ਼ੁਰੂ ਹੋ ਗਿਆ। ਸ਼ੁਰੂ ਬਣਾਣੇ ਕੀਤੇ, ਸ਼ੁਰੂ ਕੀਤੇ ਯਾਰ ਸਾਰੇ ਬਣ ਗਏ। ਉਹਦਾ ਇਹ ਨਹੀਂ ਹੁੰਦਾ ਵੀ ਸ਼ੁਰੂ ਕੀਤਾ ਇੱਕ ਸਾਲ ਲੱਗਿਆ ਘਰ ਬਣਨ ਨੂੰ, ਦੋ ਲੱਗੇ, ਤਿੰਨ ਲੱਗੇ, ਨਹੀਂ, ਬਸ ਸ਼ੁਰੂ ਔਰ ਉਸੇ ਵਕਤ ਬਣ ਗਿਆ। ਪਰਮੇਸ਼ਰ ਦੀ ਇਹ ਕਲਾ ਹੁੰਦੀ ਹੈ, ਉਸੇ ਵਕਤ ਹੀ। ਇੱਕ ਫੁਰਨਾ ਹੈ ਉਹਦਾ, ਫੁਰਨੇ ਵਿੱਚ ਹੀ ਸਭ ਕੁਝ। ਇੱਕ ਕੀਤਾ ਪਸਾਓ ਏਕੋ ਕੁਆਓ। ਹਰ ਕਰਮ ਉਹਦਾ ਖਿਣ ਵਿੱਚ ਹੁੰਦਾ ਹੈ ਪੂਰਾ। ਖਿਨ ਮੈਂ ਥਾਪ ਉਥਾਪਣ ਹਾਰਾ, ਖਿਨ ਮੈਂ ਰਾਓ ਰੰਕ ਕੋ ਕਰਈ। ਇੱਕ ਖਿਨ ਵਿੱਚ ਸਾਰਾ ਕੁਝ ਕਰਦਾ, ਇੱਕ ਖਿਨ ਵਿੱਚ ਕਿਸੇ ਦਾ ਮਨ ਮੋੜ ਦਿੰਦਾ ਹੈ, ਖਿਨ ਵਿੱਚ ਕਿਸੇ ਦਾ ਮਨ ਜੋੜ ਦਿੰਦਾ ਹੈ। ਐਡਾ ਵੱਡਾ ਹੈ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ। ਆਪ ਹੀ ਇਹ ਸੰਸਾਰ ਸਾਗਰ ਬਣਦਾ ਹੈ, ਆਪ ਹੀ ਪਾਣੀ ਵਾਲਾ ਸਮੁੰਦਰ ਬਣਦਾ ਹੈ। ਇਹ ਸਭ ਕੁਝ ਆਪ ਹੀ ਹੈ। ਆਪ ਹੀ ਇਹਦੇ ਵਿੱਚ ਰਤਨ ਰੱਖੇ ਹੋਏ ਨੇ। ਜਿਹੜਾ ਪਾਣੀ ਰੂਪੀ ਸਮੁੰਦਰ ਹੈ, ਉਹਦੇ ਵਿੱਚ ਚੌਦਾਂ ਰਤਨ ਮੰਨੇ ਜਾਂਦੇ ਨੇ।
ਜਿਹੜਾ ਇਹ ਸਾਡਾ ਸਰੀਰ ਰੂਪੀ ਸਾਗਰ ਹੈ, ਇਹਦੇ ਵਿੱਚ ਬੇਅੰਤ ਨੇ। ਗੁਰੂ ਸਾਗਰ ਹੈ, ਇਹਦੇ ਵਿੱਚ ਬੇਅੰਤ ਨੇ, ਕੋਈ ਹਿਸਾਬ ਨਹੀਂ। ਗੁਰ ਸਾਗਰ ਰਤਨੀ ਭਰਪੂਰੇ ਸਾਗਰ, ਆਪ ਹੀ ਗੁਰੂ ਬਣਿਆ। ਉਹਨੇ ਜੇ ਮਾਇਆ ਪਰਬਲ ਬਣਾਈ ਹੈ, ਉਹ ਤੋਂ ਤਰਨ ਲਈ ਗੁਰੂ ਵੀ ਪਰਬਲ ਬਣਾਇਆ ਹੈ, ਉਤਨਾ ਹੀ ਸ਼ਕਤੀਸ਼ਾਲੀ, ਉਸ ਤੋਂ ਵੀ ਜ਼ਿਆਦਾ। ਗੁਰੂ ਵਿੱਚ ਵੀ ਰਤਨ ਸਮੁੰਦਰ ਰਤਨ ਨੇ, ਸਾਗਰ ਹੈ। ਸਰੀਰ ਵਿੱਚ ਵੀ ਸਾਗਰ ਹੈ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜਿਆ ਨਿਰਮੋਲਕ ਰਤਨ ਅਪਾਰਾ। ਹਰ ਹਰ ਨਾਮ ਅਤੋਲਕ ਪਾਏ ਤੇਰੇ ਭਗਤ ਭਰੇ ਭੰਡਾਰਾ। ਰਤਨ ਆਪੇ ਹੀ ਵਿੱਚ ਰਤਨ ਸਰੇ ਧਰੇ। ਗੁਰ ਕਾ ਸ਼ਬਦ ਰਤਨ ਹੈ, ਇਹ ਵੀ ਰਤਨ ਹੈ। ਕੋਈ ਹਿਸਾਬ ਨਹੀਂ ਰਤਨਾਂ ਦਾ, ਪਰ ਗਾਹਕ ਹੋਵੇ ਕੋਈ। ਮੇਰੇ ਪਾਤਸ਼ਾਹ ਕਹਿੰਦੇ ਨੇ, ਆਪ ਲਹਾਏ ਕਰੇ ਜਿਸ ਕਿਰਪਾ, ਜਿਸ ਨੂੰ ਗੁਰਮੁਖ ਕਰੇ ਹਰੇ। ਜਿਸ ਨੂੰ ਉਹ ਗੁਰਮੁਖ ਬਣਾਉਂਦਾ ਹੈ ਹਰੀ, ਉਹਦੇ ਸਾਰੇ ਪਰਦੇ ਲਾਹ ਦਿੰਦਾ, ਮਾਇਆ ਦਾ ਛੋੜ ਲਾਹ ਦਿੰਦਾ, ਮਾਇਆ ਦੇ ਪਰਦੇ ਲਾਹ ਦਿੰਦਾ, ਬੰਧਨਾਂ ਦੇ ਪਰਦੇ ਲਾਹ ਦਿੰਦਾ, ਲਹਾਏ ਲਾਹ ਦਿੰਦਾ। ਕੋਈ ਚੀਜ਼ ਨਹੀਂ ਰੱਖਦਾ ਉਹਦੇ ਕੋਲ, ਸਾਰੀ ਚੀਜ਼ਾਂ ਨੂੰ ਆਲ ਜੰਜਾਲ ਲਾਹ ਦਿੰਦਾ, ਉਹਦੇ ਮਨ ਦੇ ਧੰਦੇ ਲਾਹ ਦਿੰਦਾ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਪਾਏ ਵਾਲੀ ਅਵਸਥਾ ਬਣਾਉਂਦਾ। ਜਿਸ ਨੂੰ ਗੁਰਮੁਖ ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੇ। ਰੋਜ਼ ਨਿਤਨੇਮ ਵਿੱਚ ਵੀ ਪੜ੍ਹਦੇ ਹੋ ਜੀ। ਇਹ ਸਾਰੀ ਕਲਾ ਉਹਦੀ ਆਪਣੀ ਹੈ। ਆਪੇ ਭੌਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਕਹਿੰਦੇ ਆਪ ਹੀ ਇਹ ਭੌਜਲ ਡਰਾਵਣਾ ਪਾਣੀ, ਜਿਹਦੇ ਵਿੱਚ ਵਿਕਾਰਾਂ ਦਾ ਪਾਣੀ ਹੈ ਸੰਸਾਰ, ਭੌਜਲ ਭਵਜਲ ਭੌਜਲ, ਆਪ ਹੀ ਇਹਦੇ ਵਿੱਚ ਜਹਾਜ਼ ਬਣ ਕੇ ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ। ਗੁਰੂ ਰੂਪ ਬਣ ਕੇ ਆ ਗਿਆ, ਸੰਤ ਰੂਪ ਬਣ ਕੇ ਆ ਗਿਆ। ਤੇ ਆਪ ਹੀ ਖੇਵਟ ਮਲਾਹ ਵੀ ਆਪ ਹੈ, ਤੇ ਆਪ ਹੀ ਤਰ ਰਿਹਾ ਹੈ, ਤਰਦਾ ਵੀ ਆਪ ਹੀ ਹੈ, ਤਰਦਾ ਵੀ ਹੋਰ ਕੋਈ ਨਹੀਂ। ਕਮਾਲ ਦੀ ਗੱਲ ਹੈ। ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣਦੀ ਹੈ, ਪਰ ਇਹ ਸਾਰੀ ਕਲਾ ਕਿਹਨੂੰ ਸਮਝ ਆਉਂਦੀ ਹੈ? ਕਹਿੰਦੇ ਜਿਹੜਾ ਇਹ ਜਾਣਦਾ ਹੈ, ਗੁਰੂ ਮਿਲਦਾ ਹੈ ਜਿਹਨੂੰ, ਗੁਰੂ ਰਾਹੀਂ ਸਮਝਦਾ ਉਹਨੂੰ ਆਉਂਦਾ ਹੈ। ਸਤਿਗੁਰ ਮਿਲਿਆ ਪਿਆਸ ਗਈ, ਜਿਹਨੂੰ ਮਾਇਆ ਦੀ ਪਿਆਸ ਚਲੀ ਜਾਏ, ਕਿਉਂਕਿ ਗੁਰੂ ਤੋਂ ਬਿਨਾਂ ਜੀਵਨ ਨਹੀਂ ਹੈ। ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ, ਜੇਤੇ ਕਰਮ ਕਮਾਹੇ।
ਜਿਤਨਾ ਕੁਝ ਕਰਦਾ ਹੈ ਗੁਰੂ ਤੋਂ ਬਿਨਾਂ ਕੁਝ ਵੀ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ ਫਿਰ ਉਸ ਨੂੰ ਕੀ ਮਿਲਦਾ ਹੈ? ਆਪ ਕਰਾਏ, ਕਿਵੇਂ ਸਮਝਦਾ ਹੈ? ਆਪ ਕਰੇ ਕਰਾਏ ਕਰਤਾ ਅਵਰ ਨ ਦੂਜਾ ਤੁਝੈ ਸਰੇ। ਫਿਰ ਉਹ ਜਦੋਂ ਮਿਲ ਜਾਂਦਾ ਉਹ ਕਹਿੰਦੇ ਮੈਂ ਥੋੜਾ ਮਿਲਿਆ, ਆਪੇ ਮਿਲਾ ਦਿੱਤਾ, ਮੈਂ ਥੋੜਾ ਕਰਿਆ ਕਿ ਆਪੇ ਕਰਾ ਦਿੱਤਾ, ਮੇਰਾ ਕਰਿਆ ਨਹੀਂ, ਮੇਰਾ ਕੀਆ ਕਛੂ ਨਾ ਹੋਈ। ਇਹ ਬ੍ਰਹਮ ਗਿਆਨ ਹੈ ਸਾਰੀ ਪੌੜੀ ਵਿੱਚ। ਉਹ ਕਹਿੰਦਾ ਤੂੰ ਕਰ ਰਿਹਾ, ਤੂੰ ਕਰਾ ਰਿਹਾ, ਤੂੰ ਚਲਾ ਰਿਹਾ, ਤੂੰ ਜਗਾ ਰਿਹਾ, ਤੂੰ ਲਿਆ ਰਿਹਾ। ਅਸੀਂ ਕਹਿੰਦੇ ਹਾਂ ਮੈਂ ਕਰ ਰਿਹਾ, ਇੰਨਾ ਫਰਕ, ਮੈਂ ਤੂੰ ਵਿੱਚ ਕਨਵਰਟ ਹੋ ਜਾਂਦਾ ਹੈ। ਫਿਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ ਹੂੰ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਾਂ ਤੂੰ ਤੂੰ, ਬਸ ਤੂੰ ਹੈ, ਫਿਰ ਤੂੰ ਹੈ, ਮੈਂ ਨਹੀਂ ਹੈ, ਫਿਰ ਤੂੰ ਹੀ ਤੂੰ ਹੀ ਹੈ। ਉਹ ਇਹ ਅਵਸਥਾ ਬਣਦੀ ਹੈ, ਉਸ ਨੂੰ ਇਹ ਬ੍ਰਹਮ ਗਿਆਨ ਪੈਦਾ ਹੁੰਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।